Punjab ਸਰਕਾਰ ਹੁਣ ਪੰਜਾਬ ਦੇ ਲਈ ਕਿਸ਼ਤੀਆਂ ਖਰੀਦਣ ਦੀ ਯੋਜਨਾ ਬਣਾ ਰਹੀ ਹੈ। ਦੱਸ ਦਈਏ ਕਿ ਸ਼ਰਾਬ ਦੀ ਤਸਕਰੀ ਨੂੰ ਰੋਕਣ ਦੇ ਲਈ ਇਹ ਫੈਸਲਾ ਲਿਆ ਗਿਆ ਹੈ। ਦਰਿਆਈ ਇਲਾਕਿਆਂ ਦੇ ਵਿੱਚ ਜਾਂ ਦਰਿਆ ਦੇ ਕੰਢੇ ਵਾਲੇ ਇਲਾਕਿਆਂ ਦੇ ਵਿੱਚ ਅਕਸਰ ਸ਼ਰਾਬ ਤਸਕਰੀ ਹੁੰਦੀ ਹੈ, ਯਾਨੀ ਕਿ ਤਸ਼- ਅ, ਸ਼ਰਾਬ ਦੀ ਜਿਹੜਾ ਉਤਪਾਦਨ ਹੁੰਦਾ ਹੈ ਨਜਾਇਜ਼ ਸ਼ਰਾਬ ਦਾ, ਉਹ ਹੁੰਦਾ ਨਜ਼ਰ ਆਉਂਦਾ ਹੈ। ਤਾਂ ਉਸ ਤੇ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਹੁਣ ਦਰਿਆਈ ਇਲਾਕਿਆਂ ਦੇ ਵਿੱਚ ਕਿਸ਼ਤੀਆਂ ਚਲਾਉਣ ਦੀ ਯੋਜਨਾ ਬਣਾ ਰਹੀ ਹੈ, ਜਿਸ ਤਹਿਤ ਨਜਾਇਜ਼ ਸ਼ਰਾਬ ਦੇ ਉਤਪਾਦਨ ਨੂੰ ਰੋਕਿਆ ਜਾ ਸਕੇ। ਤਾਂ ਇਹ ਹਰੀ ਝੰਡੀ ਦੇ ਦਿੱਤੀ ਜਾ ਸਕਦੀ ਹੈ ਜਲਦੀ ਹੀ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਰਹੱਦੀ ਜ਼ਿਲ੍ਹਿਆਂ 'ਚ ਨਜਾਇਜ਼ ਸ਼ਰਾਬ ਦਾ ਉਤਪਾਦਨ ਰੋਕਣ ਲਈ ਕਿਸ਼ਤੀਆਂ ਖਰੀਦਣ ਦੀ ਯੋਜਨਾ ਬਣਾਈ ਜਾਣ ਲੱਗੀ ਹੈ। ਸਤਲੁਜ ਅਤੇ ਬਿਆਸ ਦਰਿਆ 'ਚ ਸਰਹੱਦੀ ਖੇਤਰ ਦੇ ਲੋਕ ਰੂੜੀ ਮਾਰਕਾ ਸ਼ਰਾਬ ਕੱਢਣ ਦੀ ਤਾਕ ਵਿੱਚ ਵੀ ਰਹਿੰਦੇ ਨੇ, ਖਬਰਾਂ ਆਉਂਦੀਆਂ ਨੇ, ਜਿਨ੍ਹਾਂ ਨੂੰ ਫੜਨ ਲਈ ਆਬਕਾਰੀ ਵਿਭਾਗ ਨੇ ਇਨਫੋਰਸਮੈਂਟ ਵਿੰਗ ਲਈ ਨਵੇਂ ਵਾਹਨ ਖਰੀਦਣੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਛੇੜੀ ਹੋਈ ਹੈ। ਇਸ ਤਹਿਤ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਵੀ ਚਲਾਇਆ ਜਾ ਰਿਹਾ ਹੈ। ਪੰਜਾਬ ਦੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਮੋਗਾ ਤੇ ਫਾਜ਼ਿਲਕਾ ਦੇ ਦਰਿਆਈ ਖੇਤਰਾਂ ਵਿੱਚ ਨਾਜਾਇਜ਼ ਸ਼ਰਾਬ ਕੱਢਣ ਦੇ ਕੇਸ ਸਾਹਮਣੇ ਆਉਂਦੇ ਰਹਿੰਦੇ ਨੇ। ਮੀਡੀਆ ਰਿਪੋਰਟ ਮੁਤਾਬਿਕ, ਯਾਨੀ ਕਿ ਪੰਜਾਬੀ ਟ੍ਰਿਬਿਊਨ 'ਚ ਛਪੀ ਰਿਪੋਰਟ ਮੁਤਾਬਿਕ, ਬਹੁਤੀ ਵਾਰ ਤਸਕਰ ਦਰਿਆਵਾਂ ਦਾ ਫਾਇਦਾ ਚੁੱਕ ਕੇ ਬਚ ਨਿਕਲਦੇ ਨੇ। ਆਬਕਾਰੀ ਵਿਭਾਗ ਨੇ ਦਰਿਆਵਾਂ ਵਿੱਚ ਤਸਕਰਾਂ ਦਾ ਪਿੱਛਾ ਕਰਨ ਲਈ ਕਿਸ਼ਤੀਆਂ ਦੀ ਮੰਗ ਕੀਤੀ ਹੈ। ਮੋਟਰ ਵਹੀਕਲ ਬੋਰਡ ਦੇ ਵੀ ਲੰਘੇ ਹਫ਼ਤੇ ਹੋਈ ਮੀਟਿੰਗ ਵਿੱਚ ਆਬਕਾਰੀ ਕਮਿਸ਼ਨਰੇਟ ਨੇ ਕਿਸ਼ਤੀਆਂ ਖਰੀਦੇ ਜਾਣ ਦੀ ਪ੍ਰਵਾਨਗੀ ਮੰਗੀ ਸੀ, ਪਰੰਤੂ ਬੋਰਡ ਨੇ ਆਖ ਦਿੱਤਾ ਕਿ ਆਬਕਾਰੀ ਵਿਭਾਗ ਆਪਣੇ ਪੱਧਰ ਤੇ ਫੈਸਲਾ ਲੈ ਕੇ ਕਿਸ਼ਤੀਆਂ ਖਰੀਦ ਲਵੇ। ਉਂਝ ਮੋਟਰ ਵਹੀਕਲ ਬੋਰਡ ਨੇ ਬਵੰਜਾ ਮੋਟਰਸਾਈਕਲ, ਚੌਦਾਂ ਪਿਕਅਪ ਵੈਨਾਂ ਅਤੇ ਚੌਦਾਂ ਪਬਲਿਸਿਟੀ ਵੈਨਾਂ ਖਰੀਦੇ ਜਾਣ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਸਰਹੱਦੀ ਖੇਤਰ ਦੇ ਕੱਚੇ ਰਸਤਿਆਂ ਵਿੱਚ ਨਸ਼ਾ ਤਸਕਰਾਂ ਦਾ ਪਿੱਛਾ ਕਰਨ ਲਈ ਮੋਟਰਸਾਈਕਲ ਖਰੀਦੇ ਜਾਣੇ ਨੇ। ਇਸ ਸਮੇਂ ਥਾਣਿਆਂ ਵਿੱਚ ਬੁਲੇਟ ਮੋਟਰਸਾਈਕਲ ਹੁੰਦੇ ਸਨ। ਅਕਸਰ ਇਹਨਾਂ ਦਾ ਵਰਤੋਂ ਨਾਲ ਕੱਚੇ ਅਤੇ ਭੀੜੇ ਰਸਤਿਆਂ ਵਿੱਚ ਤਸਕਰ ਕਾਬੂ ਕੀਤੇ ਜਾਂਦੇ ਰਹੇ ਨੇ। ਆਬਕਾਰੀ ਮਹਿਕਮੇ ਨੇ ਹਵਾਲਾ ਦਿੱਤਾ ਹੈ ਕਿ ਅਦਾਲਤ ਵੱਲੋਂ ਨਾਜਾਇਜ਼ ਸ਼ਰਾਬ ਦੇ ਉਤਪਾਦਨ ਅਤੇ ਤਸਕਰੀ ਨੂੰ ਰੋਕਣ ਲਈ ਵਿਭਾਗ ਨੂੰ ਤਾਂ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਨੇ, ਜਿਸ ਦੇ ਮੱਦੇਨਜ਼ਰ ਇਨਫੋਰਸਮੈਂਟ ਵਿੰਗ ਦੀ ਮਜ਼ਬੂਤੀ ਲਈ ਨਵੇਂ ਵਾਹਨ ਖਰੀਦੇ ਜਾਣੇ ਨੇ। ਕੌਮਾਂਤਰੀ ਸੀਮਾ ਤੇ ਬੀਐਸਐਫ ਵੱਲੋਂ ਸਰਹੱਦ ਪਾਰ ਤੋਂ ਆਉਣ ਵਾਲੀ ਤਸਕਰੀ ਰੋਕਣ ਲਈ ਕਿਸ਼ਤੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਸੀਮਾ ਪਾਰ ਤੋਂ ਹੜ੍ਹਾਂ ਦੇ ਦਿਨਾਂ ਵਿੱਚ ਤਸਕਰਾਂ ਨੇ ਤੈਰਾਕਾਂ ਦਾ ਵੀ ਸਹਾਰਾ ਲਿਆ ਸੀ। ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਵਿੱਚ ਰੂੜੀ ਮਾਰਕਾ ਸ਼ਰਾਬ ਕੱਢੇ ਜਾਣ ਦੀਆਂ ਖਬਰਾਂ ਆਉਂਦੀਆਂ ਨੇ। ਖਾਸ ਕਰਕੇ ਮੰਡ ਖੇਤਰ ਵਿੱਚ ਨਾਜਾਇਜ਼ ਸ਼ਰਾਬ ਜ਼ਿਆਦਾ ਹੁੰਦੀ ਹੈ। ਆਬਕਾਰੀ ਵਿਭਾਗ ਹੁਣ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਵੇਂ ਵਾਹਨ ਖਰੀਦਣ ਦੀ ਯੋਜਨਾ ਬਣਾ ਰਹੀ ਹੈ।